ਹਾਂਜੀ, ਸਵਾਗਤ ਹੈ ਜੀ ਤੁਹਾਡਾ ਫੇਸਬੁੱਕ ਤੇ YouTube channel Kudrat dairy farm Bhagta ਤੇ। ਅੱਜ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਈ ਲਵਪ੍ਰੀਤ ਕੋਲੇ ਪਹੁੰਚੇ ਹਾਂ ਤੇ ਬਾਈ ਨੇ ਅੱਜ ਬੱਛੀਆਂ ਚਾਰ ਨਗ ਬਾਈ ਕੋਲੇ, ਬਹੁਤ ਸੋਹਣੇ ਜਾਨਵਰ ਆ, ਬੱਚੇ ਛੋਟੇ ਬੱਚੇ ਆ ਤੇ ਚੰਗੀ ਬਰੀਡ ਵਾਲੇ ਆ। ਤੇ ਬਾਕੀ ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ। ਜਿਹੜੇ ਵੀਰ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਨੰ- ਸੰਪਰਕ ਕਰ ਸਕਦਾ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਬਾਕੀ ਦੀ ਡਿਟੇਲ ਸਾਰੀ ਬਾਈ ਤੋਂ ਲੈਂਦੇ ਆ, ਬਾਈ ਦੇ ਨਾਲ ਕਰਦੇ ਆ ਗੱਲਬਾਤ। ਹਾਂਜੀ, ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਬਾਈ ਜੀ, ਆਪਣਾ ਐਡਰੈਸ ਦੱਸੋ ਜੀ।
ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ, ਠੀਕ ਹੈ ਜੀ।
ਨੇੜੇ ਆਪਣੇ ਸ਼ਹਿਰ ਭਗਤਾ ਭਾਈ ਕਾ ਤੇ ਬਰਗਾੜੀ ਤੇ ਬਾਜਾਖਾਨਾ ਪੈਂਦੇ ਆ ਬਈ।
ਹਾਂਜੀ, ਠੀਕ ਹੈ ਜੀ। ਤੇ ਬਾਈ ਅ- ਆਪਾਂ ਪਰਸੋਂ ਵੀਡੀਓ ਪਾਈ ਸੀਗੀ ਤੇ ਕਿਵੇਂ ਰਿਹਾ ਰਿਸਪੌਂਸ?
ਬਈ ਬਹੁਤ ਵਧੀਆ ਫੋਨ ਆ ਜੀ।
ਅੱਛਾ, ਠੀਕ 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 ਹੈ ਬਾਈ।
ਹਾਂ, ਹਰਿਆਣੇ ਉੱਠ ਗਈ ਇੱਕ ਛੋਟੀ ਕੱਟੀ ਤੇਰੀ ਵੀਡੀਓ ਦੇ ਵੇਖ ਕੇ, ਤੇ ਹੁਣ ਵੀ ਫੋਨ ਆਈ ਜਾਂਦੇ ਆ।
ਤੇ ਬਾਈ ਆਪਣਾ ਆਪਦਾ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ।
ਠੀਕ ਹੈ। ਅੱਜ ਫਿਰ ਆਪਾਂ ਬਾਈ ਬੱਚੀਆਂ ਦਿਖਾਉਣੀਆਂ।
ਹਾਂ ਹਾਂ, ਕੱਟੀਆਂ ਨੂੰ ਆਪਾਂ ਇਹਨਾਂ ਦੇ ਵੀ ਰੇਟ ਜਾਇਜ਼ ਹੀ ਰੱਖਾਂਗੇ ਆਪਣੇ।
ਠੀਕ ਹੈ ਤੇ ਠੀਕ ਹੈ, ਬਾਈ ਦੇ ਰੇਟ ਮੁੱਲ ਬਿਲਕੁਲ ਜਾਇਜ਼ ਹੁੰਦੇ ਆ ਤੇ ਭਾਅ ਦੇ ਨਾਲ ਹੀ ਪਸ਼ੂ ਨੇ ਵਿਕਣਾ ਹੁੰਦਾ। ਬਾਕੀ ਪਸ਼ੂਆਂ ਦੀ ਕੁਆਲਿਟੀ ਦੇਖੋ ਬੱਚਿਆਂ ਦੀ, ਬਹੁਤ ਸੋਹਣੇ ਜਾਨਵਰ ਆ ਬਾਈ। ਇਹ ਤੋਂ ਸ਼ੁਰੂ ਕਰ ਲਓ ਪਹਿਲੇ ਨੰਬਰ ਤੋਂ। ਇਹ ਵੱਛੀ ਦੀ ਕਿੰਨੀ ਉਮਰ ਆ ਜੀ?
ਇਹ ਵੱਛੀ ਹੈਗੀ ਆ ਸਾਢੇ ਗਿਆਰਾਂ ਮਹੀਨੇ ਦੀ,
ਠੀਕ ਹੈ, ਸਾਢੇ ਗਿਆਰਾਂ ਮਹੀਨਿਆਂ ਦਾ ਬੱਚਾ, ਬਹੁਤ ਵਧੀਆ ਟੌਪ ਕਲਾਸ।
ਦੰਦੋਂ ਖੀਰੀ ਆ।
ਵੱਛੀ ਦੀ ਬੂਥੀ ਬਾਥੀ ਦੇਖੋ, ਫੇਸ ਕੁਆਲਿਟੀ ਕਿੱਡੀ ਚੰਗੀ ਹੈ ਤੇ ਥੱਲੇ ਲੇਵੇ ਦੀ ਕੁਆਲਿਟੀ ਵੱਛੀ ਦੀ ਆਏ ਆ ਜਿਵੇਂ ਗੱਭਣ ਵਾਲੀ ਹੁੰਦੀ ਆ।
ਥੱਲੋਂ ਦੇਖ, ਆਹ ਦਿਖਾਓ ਬਈ,
ਵੇਖੋ, ਗੱਭਣ ਵਾਲੀ ਝੋਲੀ ਆ ਵੱਛੀ ਦਾ, ਕੱਲਾ ਕੱਲਾ ਥਣ ਆ, ਕੋਈ ਫੋਟ ਫੋਟ ਨਹੀਂ, ਕੋਈ ਛਾਂਗ ਨਹੀਂ। ਦੇਖੋ, ਬਹੁਤ ਵਧੀਆ ਵਲ ਬੁਲ ਬਹੁਤ ਆ, ਬਹੁਤ ਸੋਹਣੀ ਬੈੜ ਤਿਆਰ ਹੋਊਗੀ।
ਹੱਥੀ ਚੋਣ ਵਾਲਾ ਥਣ ਨਿਕਲੂਗਾ ਬਈ।
ਬਾਈ ਆਪਾਂ ਮਾੜਾ ਤੋਰਾ ਵਿਖਾ ਦਿਓ।
ਆ ਬੂਥੀ ਦਿਖਾ ਦਿਓ
ਬੱਚੀ ਦੀ ਫੇਸ ਕੁਆਲਿਟੀ ਦੇਖੋ, ਬਹੁਤ ਪਿਆਰੀ ਫੇਸ ਕੁਆਲਿਟੀ ਹੈ, ਬਹੁਤ ਸੋਹਣਾ ਬੱਚਾ।
ਇਹਨਾਂ ਦੇ ਬਈ। ਧਲਿਆਰੇ ਆਪਾਂ ਹੀ ਪਾਏ ਆ, ਧਲਿਆਰੇ ਆਪਾਂ ਹੀ ਪਾਏ ਆ, ਖੁੱਲੀਆਂ ਫਿਰਦੀਆਂ ਸੀ।
ਹਾਂਜੀ, ਠੀਕ ਹੈ, ਖੁੱਲੀਆਂ ਹੀ ਆਈਆਂ ਸੀ ਤੇ ਫਿਰ ਤਾਂ ਹੀ ਪਸ਼ੂ ਫਿਰ ਤੁਰਨ ਦੀ ਥੋੜੀ ਜਿਹੀ ਆਲਤਕ ਜੀ ਮੰਨਦਾ ਧਲਿਆਰੇ ਦੀ।
ਹਾਂ ਹਾਂ, ਤਾਂਹੀਓ ਐ ਔਲ ਜੀ ਬਣਾਉਣਗੀਆਂ। ਆਹ ਦੇਖੋ ਜੀ, ਬੂਥੀ ਬਾਥੀ ਦਿਖਾ ਦਿਓ।
ਹਾਂ, ਬੂਥੀ ਬਾਥੀ ਬਹੁਤ ਸੋਹਣੀ ਹੈ, ਬਹੁਤ ਸੋਹਣਾ ਜਾਨਵਰ ਆ। ਦੇਖੋ ਤੋਰਾ ਦੇਖੋ ਵੱਛੀ ਦਾ, ਜਾਤ ਕੁਆਲਿਟੀ ਬਹੁਤ ਆ। ਬਾਕੀ ਵੱਛੀ ਥੱਲਿਓਂ ਬਹੁਤ ਵਧੀਆ ਤੇ ਚ- ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਤੇ ਵੱਛੀ ਦੀ ਝੋਲੀ ਦੇਖੋ, ਗੱਭਣ ਵਾਲੀ ਝੋਲੀ ਹੈ।
ਇਹ ਨਾ ਬਈ ਇੱਥੇ ਫਾਰਮ 'ਚ ਸੀ ਲਿਬੜੀਆਂ ਬਾਹਲੀਆਂ ਸੀ, ਤਾਂਹੀਓ ਗਾਰਾ ਗੁਰੂ ਐ।
ਦੇਖੋ ਤੇ ਬਾਈ ਫਿਰ ਇਹਨਾਂ ਦੇ ਆਪਾਂ ਰੇਟ ਮੁੱਲ ਆ ਜਿਹੜੇ ਚਾਰਾਂ ਦੇ ਇਕੱਠਿਆਂ ਦਾ ਕਰਨਾ ਕਿ ਕੱਲੀ ਕੱਲੀ ਦਾ?
ਆਪਾਂ ਬਈ ਹੁਣ ਆਏ ਆ, ਜੇ ਅਗਲਾ ਆਖੇ ਆ ਕੱਲੀ ਦੇ ਦੇ ਹਨਾ, ਕੱਲੀ ਦਾ ਤੈਨੂੰ ਵੀ ਪਤਾ ਬਈ ਇਹਦਾ ਮੁੱਲ ਵੱਧ ਹੋਊ।
ਹਾਂਜੀ, ਹਾਂ ਬਾਈ, ਸਹੀ ਗੱਲ ਹੈ, ਸਾਰੀਆਂ ਵੱਛੀਆਂ ਚੋਂ ਟੌਪ ਦੀ ਵੱਛੀ ਹੈ।
ਤੇ ਚਾਰਾਂ ਦਾ ਇਕੱਠੀਆਂ ਦਾ, ਹਾਂ ਚਾਰਾਂ ਦਾ ਇਕੱਠੀਆਂ ਦਾ ਮੁੱਲ ਹੋਊਗਾ।
ਮੁੱਲ ਵੱਛੀ ਚਾਰਾਂ ਦਾ ਹੋ ਜੂ, ਜੇ ਕਿਸੇ ਨੇ ਦੋ ਲੈਣੀਆਂ ਹੋਈਆਂ ਫਿਰ ਉਹੋ ਜਿਹਾ ਰੇਟ ਹੋ ਜੂਗਾ, ਤੇ ਜੇ ਕਿਸੇ ਨੇ ਕੱਲੀ ਵੱਛੀ ਖਰੀਦਣੀ ਫਿਰ ਉਹੋ ਜਿਹਾ ਮੁੱਲ ਬਾੜੀ ਹੋ ਜੂਗਾ।
ਹਾਂ ਹਾਂ, ਆਇਆ ਯਾਰ ਬਈ, ਜੇ ਕੋਈ ਆਖੇ ਵੀ ਆ ਕੱਲੀ ਦੇ ਦੇ, ਕੱਲੀ ਦਾ ਰੇਟ ਬਈ ਇਹਦਾ ਵੱਧ ਹੋਊ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ ਜੀ, ਫਿਰ ਆਪਾਂ ਰੇਟ ਮੁੱਲ ਜਿਹੜੇ ਚਾਰਾਂ ਦੇ ਇਕੱਠਿਆਂ ਦੇ ਕਰ ਲਾਂਗੇ।
ਹਾਂਜੀ, ਆਹ ਦੇਖੋ, ਆਪਾਂ ਜਾਇਜ਼ ਕਰਾਂਗੇ ਜਮਾਂ ਯਾਰ, ਤੁਸੀਂ ਐਂ ਦੇਖ ਲਿਓ ਬਈ, ਬੱਚੇ ਆਪਣੀਆਂ ਜਮਾਂ ਮੁਫਤ ਨੂੰ ਦੇਵਾਂਗੇ ਆਪਾਂ।
ਹਾਂਜੀ, ਠੀਕ ਹੈ ਜੀ,
ਗਾਂਹ ਵੀ ਜੇ ਕੋਈ ਵੇਚਣ ਵਾਲਾ ਹੀ ਭਰਾ ਲੈ ਕੇ ਆਉਂਦਾ, ਕਮਾਈ ਦੇ ਕੇ ਜਾਣਗੀਆਂ।
ਠੀਕ ਹੈ ਜੀ। ਜਾਣੀ ਕਿ ਮਾਘੀ ਦਾ ਆਫਰ ਕਰਨਾ ਬਾਈ ਨੇ।
ਹਾਂ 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 ਹਾਂ,
ਤੇ ਆਹ ਦੋ ਨੰਬਰ ਵਾਲੀ ਵੱਛੀ ਦਾ ਦੱਸੋ ਜੀ, ਕਿੰਨੀ ਉਮਰ ਆ?
ਇਹ ਵੀ ਦੰਦੋਂ ਖੀਰੀ ਹੈ ਜੀ।
ਹਾਂਜੀ,
ਇਹ ਸਾਢੇ ਨੌ ਮਹੀਨੇ ਦੀ ਉਮਰ ਆ ਵੱਛੀ ਦੀ, ਥਾਂ ਥੂਨੇ ਦਾ ਵੀ।
ਸਾਢੇ ਨੌ ਮਹੀਨੇ ਦੀ ਉਮਰ ਆ। ਤੇ ਵੱਛੀ ਦੀ ਥਣ ਕੁਆਲਿਟੀ ਦੇਖੋ ਇੱਧਰ, ਲੇਵੇ ਦੀ ਝੋਲੀ ਝਾਲੀ ਬਹੁਤ ਆ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ।
ਤੇ ਜਾਤ ਬਰੀਡ ਬਹੁਤ ਆ, ਵਧੀਆ ਸੋਹਣੀ ਬੋਦੀ ਵਾਲੀ ਵੱਛੀ ਆ, ਫੇਸ ਕੁਆਲਿਟੀ ਬਹੁਤ ਪਿਆਰੀ ਆ ਤੇ ਰੰਗਬਾਜ਼ ਆ, ਬਹੁਤ ਸੋਹਣੇ ਬੱਚੇ ਆ ਚਾਰੀ। ਬਾਈ ਇਹ ਵੀ ਮਾੜਾ ਜਿਹਾ ਤੋਰ ਕੇ ਦਿਖਾ ਦਈਏ, ਪਸ਼ੂ ਦੇ ਤੋਰਾ ਤਾਰਾ ਪਤਾ ਲੱਗ ਜਾਂਦਾ ਪੈਰਾਂ ਪੂਰਾਂ ਦਾ ਕਿਵੇਂ ਸਹੀ ਆ। ਤੇ ਬਾਕੀ ਬਹੁਤ ਸੋਹਣੇ ਪਿਆਰੇ ਬੱਚੇ ਆ। ਦੇਖੋ ਜੀ, ਲੰਮੀ ਵੇ ਲੰਮੀ ਵੇਲ ਆ ਤੇ ਐਂ ਜੱਤ ਵਾਲੀ ਵੱਛੀ ਆ, ਜਿਵੇਂ ਵੱਛੀ ਦੀ ਲੂਈ ਪੂਰੀਆਂ ਫਾਰਮ ਵਾਲੀ ਵੱਛੀਆਂ ਵਰਗੀ ਉਹ ਆ।
ਬਾਕੀ ਕੁਆਲਿਟੀ ਕੁਆਲਿਟੀ ਬਹੁਤ ਆ ਬੱਚੀ ਦੀ। ਪਿੱਠ ਪੁੱਠ ਪੂਰਾ ਦਿਖਾ ਦੇ। ਹਾਂ ਬਈ, ਇਹ ਫਾਰਮ 'ਚ ਹੀ ਲਿਆਂਦੀਆਂ ਆਪਾਂ ਚਾਰ ਹੀ ਇਕੱਠੀਆਂ ਹੀ।
ਠੀਕ ਹੈ ਜੀ। ਫਾ ਬਾਈ ਕਹਿੰਦਾ ਵੀ ਫਾਰਮ ਚੋਂ ਹੀ ਖਰੀਦੀਆਂ ਆਪਾਂ, ਚਾਰੇ ਇਕੱਠੀਆਂ ਹੀ ਖਰੀਦੀਆਂ।
ਹਾਂ ਹਾਂ, ਤਾਂ ਹੀ ਤਾਂ ਮੈਂ ਬੂਥੀਆਂ ਦੇਖ ਬਈ ਸਾਰੀਆਂ ਵੜਾਂ ਦੀਆਂ ਨਿੱਕੀਆਂ ਨਿੱਕੀਆਂ ਬੂਥੀਆਂ।
ਬਹੁਤ ਸੋਹਣੇ ਬੱਚੇ ਆ। ਹਾਂ, ਨਹੀਂ ਸਾਰੇ ਕੁਆਲਿਟੀ ਵਾਲੇ ਆ। ਕੱਲਾ ਕੱਲਾ ਥਣ ਆ ਵੱਛੀ ਦਾ, ਵਧੀਆ ਸੋਹਣੇ ਅੰਗ ਆ, ਬੇਲ ਬੂਲ ਚ ਬਹੁਤ ਚੰਗੀ ਆ।
ਬਾਕੀ ਇਹ ਗੱਲ ਹੋਰ ਆ ਬਈ, ਹੱਥੀ ਚਵਾਈ ਵਾਲੇ ਥਾਂ ਨਿਕਲਣਗੇ
ਹਾਂ ਹਾਂ ਬਾਈ, ਸਹੀ ਗੱਲ ਆ। ਚੰਗੀਆਂ ਵਹਿੜਾਂ ਤਿਆਰ ਹੋਣਗੀਆਂ, ਜੇ ਕਿਸੇ ਵੀਰ ਭਰਾ ਨੇ ਕੋਈ ਪਾਲ ਕੇ ਚੰਗੀਆਂ ਵੱਡੀਆਂ ਕਰਕੇ ਜਾਣੀ ਕਿ ਸੋਹਣੀਆਂ ਗਾਈਆਂ ਬੰਨ੍ਹਣੀਆਂ ਤੇ ਵਧੀਆ ਬਾਈ ਨੂੰ ਕਮਾਈ ਦੇਣਗੀਆਂ।
ਜਿੱਦੇ ਤਿਆਰ ਹੋ ਗਈਆਂ ਬਈ ਯਾਰ, ਗਾਂ ਦਾ ਪਰਮਾਤਮਾ ਜਾਂਦਾ, ਜਿਹੜੇ ਹਿਸਾਬ ਨਾਲ ਉਹ ਰੇਟ ਵਧੀ ਜਾਂਦੇ ਆ, ਸਵਾ ਸਵਾ ਤੋਂ ਪਲੱਸ ਵਾਲਾ ਕੰਮ ਕਰਨਗੀਆਂ।
ਹਾਂ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਨਹੀਂ ਬਹੁਤ ਸੋਹਣੇ ਬੱਚੇ ਆ ਬਾਈ ਤੇ ਰੇਟ ਮੁੱਲ ਆਪਾਂ ਚਾਰਾਂ ਇਕੱਠੀਆਂ ਦੇ ਕਰਾਂਗੇ।
ਹਾਂ
ਤੇ ਤਿੰਨ ਨੰਬਰ ਬੱਚਾ ਦੇਖੋ ਕਿੱਡਾ ਟੌਪ ਕਲਾਸ, ਗੁਲਾਬੀ ਪਿੰਕ ਨੋਜ਼ ਆ ਤੇ ਕੱਲਾ ਕੱਲਾ ਥਣ ਆ, ਚਾਰ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਤੇ ਬਹੁਤ ਸੋਹਣੀ ਬੇਲ ਬੂਲ ਬਹੁਤ ਆ ਬੱਚੀ ਦੀ।
ਆਹ ਦੇਖੋ ਬੂਥੀ ਬਾਥੀ ਦਿਖਾ, ਗੁਲਾਬੀ ਬਣ ਆ ਵੇਖ ਬਈ, ਥਣ ਵੀ ਗੁਲਾਬੀ। ਅਗਲਾ ਕਹਿੰਦਾ ਕੌਲੀ 'ਚ ਪਾਣੀ ਪੀਂਦੀ ਆ ਬਈ।
ਦੇਖੋ ਫੇਸ ਕੁਆਲਿਟੀ ਦੇਖੋ ਕਿੱਡੀ ਪਿਆਰੀ ਹੈ।
ਇਹਦਾ ਨਾ ਹੁਣ ਧਲਿਆਰੇ ਆਪਾਂ ਹੁਣ ਹੀ ਪਾਇਆ, ਧਲਿਆਰਾ ਖੋਲੀਏ ਫੇਰ ਟਿਕਣੀ ਆ ਇਹ।
ਸਹੀ ਗੱਲ ਹੈ। ਇਹ ਕਿੰਨੇ ਚ ਕਿੰਨੇ ਮਹੀਨੇ ਦਾ ਬੱਚਾ ਜੀ ਇਹ?
ਇਹ ਸਾਢੇ ਅੱਠ ਮਹੀਨਿਆਂ ਦੀ ਵੱਛੀ ਆ।
ਸਾਢੇ ਅੱਠ ਮਹੀਨੇ ਦਾ ਬੱਚਾ, ਬਹੁਤ ਵਧੀਆ ਟੌਪ ਕਲਾਸ।
ਆਹ ਇੱਕ ਬੂਥੀ ਦਿਖਾਈ ਬਈ, ਨਿੱਕੀ ਜਿਹੀ ਬੂਥੀ ਆ
ਬਾਕੀ ਫੁੱਟ ਦੇਖੋ, ਫੇਸ ਕੁਆਲਿਟੀ ਬਹੁਤ ਪਿਆਰੀ ਵੱਛੀ ਆ, ਬਹੁਤ ਸੋਹਣੇ ਜਾਨਵਰ ਆ, ਚੰਗੀ ਵੇਲ ਆ ਵੱਛੀ ਦੀ।
ਬਈ। ਇੱਕ ਬੰਦਾ ਕਹਿੰਦਾ ਆਪਾਂ ਨਾ
ਦਿਖਾਇਓ ਜੀ ਤੋਰਾ।
ਸੱਚ ਦੱਸ ਕੇ ਦਿੰਦੇ ਹੁੰਦੇ ਪਸ਼ੂ, ਇਹ ਵੱਛੀ ਇਹੋ ਜਿਹੇ ਸੀਮਨ ਦੀ ਆ, ਇਹਨਾਂ ਦੇ ਸਿੰਗ ਨਹੀਂ ਆਉਂਦੇ।
ਹਾਂਜੀ ਹਾਂਜੀ, ਠੀਕ ਹੈ ਜੀ। ਸਿੰਘ ਜਿਹੇ ਜਾਣੀ ਕਿ ਉਹ ਹੀ ਨਹੀਂ ਆਏ, ਮੁੱਢੋਂ ਨਹੀਂ ਆਏ।
ਆਹ ਵੇਖ ਲਓ। ਨਾ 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 ਨਾ, ਉਹਨਾਂ ਨੇ ਦੱਸਿਆ ਸੀ, ਉਹ ਕਹਿੰਦੇ ਹੁਣ ਅਸੀਂ ਕੀ ਕਹੀਏ, ਉਹ ਲਵਾਇਆ।
ਚੰਗੇ ਸੀਮਨ ਦੀ ਵੱਛੀ ਆ।
ਆਹ ਵੇਖੋ, ਕੋਈ ਬੰਦਾ ਆ ਕੇ ਦਿਖਾ ਦੇ ਵੀ ਇਹਦੇ ਸਿੰਗ ਆ, ਵੱਛੀ ਫ੍ਰੀ ਚ ਦੇਊਂਗਾ, ਜੇ ਦਾਗੇ ਦਾ ਵੀ ਨਿਸ਼ਾਨ ਦਿਖਾ ਦੇ।
ਹਾਂਜੀ ਹਾਂ, ਕੋਈ ਵੀ ਬੰਦਾ ਵੀ ਬਾਈ ਕਹਿੰਦਾ ਕਹਿ ਦੇ ਵੀ ਸਿੰਗ ਦਾਗੇ ਹੋਣ, ਸਿੰਗ ਇਹਦੇ ਕੁਦਰਤੀ ਤੌਰ ਤੇ ਨਹੀਂ ਆਏ, ਚੰਗੇ ਸੀਮਨ ਦੀ ਵੱਛੀ ਆ।
ਹਾਂ ਬਈ, ਹੁਣ ਚੰਗੇ ਸੀਮਨ ਦੀ ਵੱਛੀ ਆ ਵੇਖਿਓ, ਇਹਦੇ ਹੈ ਹੀ ਨਹੀਂ ਨਿਸ਼ਾਨ ਹੀ ਹੈ ਨਹੀਂ ਸਿੰਗ ਦਾਗੇ ਦਾ।
ਹੂੰ ਸਹੀ ਗੱਲ ਹੈ ਜੀ, ਸਹੀ ਗੱਲ ਆ, ਬਹੁਤ ਪਿਆ।
ਦੇਖੋ ਜੀ, ਆਹ ਹੈਗਾ ਕਿਤੇ?
ਹਾਂ ਸਹੀ ਗੱਲ ਆ ਬਾਈ ਦੀ।
ਹਾਂ, ਅਗਲਾ ਕਹਿੰਦਾ
ਬਾਕੀ ਕੋਲੇ ਆ ਕੇ ਨਿਰਖ ਪਰਖ ਜਿਹਨੇ ਕਰਨੀ ਹੈ ਉਹ ਵੀ ਬਾਈ ਕਰ ਸਕਦਾ, ਪਰ ਬਾਈ ਨੇ ਜਿਹੜੀ ਗੱਲ ਵੀਡੀਓ ਦੇ ਵਿੱਚ ਕਹੀ ਹੈ ਉਹੀ ਗੱਲ ਨਿਕਲੂਗੀ ਇੱਥੇ ਆ ਕੇ ਵੀ।
ਐ ਨਹੀਂ ਬਈ ਯਾਰ, ਜੇ ਆਪਾਂ ਤੋਂ ਹਾਂ ਆਪਾਂ ਬਾਕੀ ਬਈ ਸਾਰੀਆਂ ਵੱਛੀਆਂ ਤੋੜ ਕੇ ਹਨਾ ਥਣ ਇੱਕ ਦਿਨ ਦਿਖਾਵਾਂਗੇ ਚਾਰਾਂ ਦੇ, ਤੇ ਚਾਰਾਂ ਦੇ ਦੰਦ ਵੀ ਪੱਟ ਕੇ ਦਿਖਾਉਣੇ ਆ।
ਹਾਂਜੀ ਹਾਂ,
ਪਤਾ ਕੀ ਚੱਕਰ ਆ ਬਈ ਯਾਰ, ਜੇ ਇੱਕ ਵੀ ਦੰਦ ਸਿੱਟਿਆ ਹੋਇਆ ਤਾਈਓ ਆਪਾਂ ਆਖਿਆ ਬਈ।
ਠੀਕ ਆ, ਜਾਣੀ ਕਿ ਖੀਰੇ ਬੱਚੇ ਆ ਚਾਰੀ। ਜੇ ਕਿਸੇ ਨੇ ਵੀਡੀਓ ਤੇ ਵੀ ਮੰਗਾਉਣੇ ਹੋਣ ਆਨਲਾਈਨ ਤਾਂ ਵੀ ਹਾਂ ਤੁਹਾਡੀ ਗਾਰੰਟੀ ਹੋਊਗੀ ਵੀ ਚਾਰੇ ਖੀਰੇ ਆ।
ਹਾਂ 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 ਬਈ, ਆਪਾਂ ਤਾਈਓ ਦੰਦ ਪੱਟ ਕੇ ਦਿਖਾਉਣੇ ਆ ਬਈ। ਕਈ ਵਾਰੀ ਪਤਾ ਕੀ ਹੁੰਦਾ ਬਈ ਯਾਰ, ਆਪਾਂ ਦੇਣੇ ਆ, ਲੋਕ ਚੌਗੀਆਂ ਛਿੱਗੀਆਂ ਨੂੰ ਖੀਰੀ ਆਖੀ ਜਾਂਦੇ ਆ ਹਨਾ।
ਠੀਕ ਹੈ ਜੀ, ਸਹੀ ਗੱਲ ਆ ਬਾਈ, ਸਹੀ ਗੱਲ ਆ। ਅੱਜ ਕੱਲ੍ਹ ਝੂਠ ਤੂਫਾਨ ਵੀ ਬਹੁਤ ਚੱਲਦਾ ਤੇ ਪਰ ਆਪਦੀ ਨਿਰਖ ਪਰਖ ਕਰਕੇ ਲਵੋ ਤੇ ਪਰ ਬਾਈ ਵੱਲੋਂ ਜਾਣੀ ਕਿ ਪੂਰੀ ਗਾਰੰਟੀ ਹੈ।
ਹਾਂ ਹਾਂ, ਪਰ ਆਪਾਂ ਉਹ ਕੰਮ ਕਰਨਾ ਨਹੀਂ। ਦੇਖ ਬਈ, ਅਗਲਾ ਕਹਿੰਦਾ ਬਈ ਨਿੱਕਾ ਨਿੱਕਾ ਕੰਨ ਵੇਖ।
ਹਾਂ, ਬਹੁਤ ਸੋਹਣੀ ਫੇਸ ਕੁਆਲਿਟੀ ਆ ਤੇ ਚੰਗੀ ਬੇਲ ਆ ਵੱਛੀ ਦੀ।
ਹਾਂ,
ਬੰਦ ਹੋ ਜੀ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ।
ਇਹਦਾ ਦੁੱਧ ਵਾਲੀਆਂ ਲੂਈਆਂ ਝਾੜਨ ਲੱਗੀਆਂ।
ਬਾਕੀ ਬੇਲ ਬੂਲ ਬਹੁਤ ਲੰਮੀ ਹੈ, ਚੰਗੇ ਬੱਚੇ ਵਧੀਆ ਸੋਹਣੀਆਂ ਵਹਿੜਾਂ ਤਿਆਰ ਹੋਣਗੀਆਂ। ਜੇ ਕਿਸੇ ਵੀਰ ਭਰਾ ਨੇ ਪਾਲ ਕੇ ਵੇਚਣੀਆਂ, ਬਹੁਤ ਵਧੀਆ ਗਾਈਆਂ ਬਣਨਗੀਆਂ। ਤੇ ਚਾਰ ਨੰਬਰ ਤੇ ਦੇਖੋ, ਬਹੁਤ ਵਧੀਆ ਕੁਆਲਿਟੀ ਦੀ ਵੱਛੀ ਹੈ। ਦੇਖੋ ਇਹਦੀ ਫੇਸ ਕੁਆਲਿਟੀ ਦੇਖੋ, ਨਿੱਕਾ ਨਿੱਕਾ ਕੰਨ ਆ, ਗੋਲ ਕੰਨ ਆ, ਨਿੱਕ ਤਿੰਨ ਤਿੰਨ ਚਾਰ ਉਂਗਲਾਂ ਦਾ ਹੀ ਕੰਨ ਆ ਸਾਰਾ ਤੇ ਬੋਦੀ ਵਾਲੀ ਵੱਛੀ ਆ।
ਅਗਲਾ ਕਹਿੰਦਾ ਬਰੀਡ ਵੇਖ ਬਈ, ਗੋਲ ਕੰਨ ਆ ਜਮਾਂ, ਨਿੱਕਾ ਨਿੱਕਾ ਕਿ ਨਹੀਂ। ਹਾਂ ਹੂੰ ਆਏ ਬਈ ਬੁੱਧ।
ਰੰਗ ਪ੍ਰਿੰਟ ਦੇਖੋ ਵੱਛੀ ਦਾ ਕਿੱਡਾ ਸੋਹਣਾ ਬਾਈ ਜੀ। ਇੱਧਰ ਨੂੰ ਕਰੋ, ਦਿਖਾ ਦਿਓ, ਕਰੋ ਇੱਧਰ ਨੂੰ।
ਬਾਕੀ ਥਾਂ ਥੁਣ ਇਹਦੇ ਵੀ ਦਿਖਾ ਦੇ ਬਈ।
ਦੇਖੋ ਜੀ ਝੋਲੀਆਂ,
ਦੇਖੋ ਜੀ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਤੇ ਝੋਲੀ ਝਾਲੀ ਇਹਦੀ ਵੀ ਗੱਭਣਾਂ ਵਾਲੀ ਝੋਲੀ ਆ। ਬਹੁਤ ਪਿਆਰੀ ਵੱਛੀ ਆ।
ਬਈ ਕੁਆਲਿਟੀ ਦੇ ਮੁੱਲ ਆ ਬਈ, ਜਿੰਨਾ ਹੀ ਕੁਆਲਿਟੀ ਹੈ ਨਹੀਂ ਉਹਨਾਂ ਕੋਲੇ ਚਾਰ ਥਣ ਹੀ ਦਿਸਣਗੇ ਬਸ ਤੁਹਾਨੂੰ, ਝੋਲੀ ਨਹੀਂ ਦੀਦੀ ਥੱਲੇ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਬਾਕੀ ਉਹ ਬਾਈ ਜਾਤ ਬਰੀਡ ਵਾਲੀਆਂ ਵੱਛੀਆਂ।
ਹਾਂ, ਕੁਆਲਿਟੀ ਫੁੱਲ ਆ ਬਈ।
ਹੂੰ
ਹੁਣ ਉਹਦੇ ਮੈਂ ਕੱਟੀਆਂ ਲਈਆਂ ਸੀ ਬਈ, ਉਹਨਾਂ ਦੀ ਵੀ ਕੁਆਲਿਟੀ ਆਈ ਸੀ, ਬੰਦਿਆਂ ਨੇ ਦੇਖਣੀ ਨਹੀਂ ਆਈ ਬਈ।
ਹਾਂ ਹਾਂ ਨੀਚੇ ਸਹੀ ਗੱਲ ਆ ਬਾਈ।
ਉਹਦੇ ਪਰਸੋਂ ਡੱਬ ਵਾਲੀ ਨਹੀਂ ਸੀ ਮੰਡੀ, ਉੱਥੇ ਆਪਾਂ ਮੰਡੀ ਤੇ ਲਾਤੀ ਸੀ, ਉੱਥੋਂ ਬੰਦੇ ਲੈ ਗਏ, ਪਤਾ ਨਹੀਂ ਚਟਾਲਾ ਹਰਿਆਣੇ 'ਚ, ਉੱਥੋਂ ਦੇ ਲੈ ਗਏ ਸੀ।
ਹਾਂਜੀ, ਠੀਕ ਆ। ਹਾਂ, ਹੈਗਾ ਜੀ, ਹੈਗਾ। ਤੇ ਜਾਣੀ ਕਿ ਤੁਹਾਡਾ ਸੌਦਾ ਜਾਣੀ ਕਿ ਫੋਨ ਤੇ ਹੋ ਗਿਆ ਸੀ?
ਹਾਂ ਹਾਂ, ਐਵੇਂ ਆਪਾਂ ਕਹਦੀਏ ਬਈ ਤੇਰੀ ਵੀਡੀਓ ਤੇ ਹੋਇਆ ਸੀ, ਐਵੇਂ ਮੈਂ ਝੂਠ ਮਾਰੀ ਜਾਵਾਂ ਹਨਾ, ਉਹਦਾ ਕੋਈ ਫਾਇਦਾ ਨਹੀਂਗਾ।
ਠੀਕ। ਨਹੀਂ, ਠੀਕ, ਸਹੀ ਗੱਲ ਆ ਬਾਈ। ਹਾਂਜੀ ਹਾਂ, ਇਹ ਤਾਂ ਹੈ ਜੀ।
ਤੇ ਉਹ ਵੱਡੀ ਨੀਲੀ ਰਾਵੀ ਜਿਹੜੀ ਕੱਟੀ ਸੀ, ਉਹਦਾ ਵੀ ਬਹੁਤ ਫੋਨ ਆਇਆ ਬਾਈ।
ਚਲੋ ਹਾਂ ਜੀ, ਸਹੀ ਗੱਲ ਹੈ। ਬਹੁਤ ਵਧੀਆ ਵੱਛੀ ਹੈ, ਲੰਮੀ ਬੇਲ ਬੂਲ ਬਹੁਤ ਸੋਹਣੀ ਹੈ, ਲੰਮੀ ਵੇਲ ਹੈ, ਤੇ ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਹੈ, ਨਿੱਕਾ ਨਿੱਕਾ ਕੰਨ ਆ, ਗੋਲ ਕੰਨ ਹੈ।
ਅਗਲਾ ਕਹਿੰਦਾ ਯਾਰ ਕੌਲੀ 'ਚ ਪਾਣੀ ਪੀਂਦਾ, ਕੌਲੀ 'ਚ ਪਾਣੀ ਪੀਣ ਵਾਲੀ ਜਾਨਵਰ ਆ।
ਬਾਕੀ ਮੇਨ ਗੱਲ ਹੁੰਦੀ ਹੈ ਥਣ ਲੇਵੇ ਦੀ, ਥਣ ਲੇਵੇ ਦੀ ਬਹੁਤ ਸਾਫ਼ ਬ- ਵੱਛੀ ਬਣੂਗੀ। ਕੱਲਾ ਕੱਲਾ ਥਣ ਆ, ਚਾਰ ਹੀ ਥਣ ਹੈ, ਫੋਟ ਨਹੀਂ, ਛਾਂਗ ਨਹੀਂ, ਤੇ ਬਹੁਤ ਸੋਹਣੇ ਬੱਚੇ ਆ ਟੌਪ ਦੇ ਚਾਰੇ ਬਾਈ ਕੋਲੇ। ਜੇ ਕਿਸੇ ਵੀਰ ਭਰਾ ਨੇ ਚਾਰਿਆਂ ਦਾ ਸੌਦਾ ਕਰਨਾ ਹੋਏ ਚਾਰੇ ਲੈ ਸਕਦਾ, ਤੇ ਜੇ ਦੋ ਦੋ ਕਰਕੇ ਲੈਣੀਆਂ ਦੋ ਵੀ ਲੈ ਸਕਦਾ।
ਹਾਂਜੀ,
ਤੇ ਬਹੁਤ ਪਿਆਰੇ ਬੱਚੇ ਆ।
ਆਪਾਂ ਦੰਦ ਪੱਟ ਕੇ ਦਿਖਾ ਦਈਏ ਬਈ ਇਹਨਾਂ ਦੇ।
ਹਾਂ, ਦੰਦ ਪੱਟ ਕੇ ਵਿਖਾ ਦਿੰਦੇ ਬਾਈ, ਆਪਦਾ ਨੰਬਰ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਬਾਈ ਜੇ ਤੁਹਾਡੀ ਗਾਰੰਟੀ ਹੈ ਬਾਈ, ਦਿਸੀ ਜਾਂਦਾ ਛੋਟੇ ਬੱਚੇ ਆ, ਦਿਖਾ ਦਿਓ ਜੀ।
ਬਈ, ਪਤਾ ਕੀ ਕਰਾ, ਕਈ ਵਾਰੀ ਲੋਕ ਅੱਜ ਕੱਲ੍ਹ ਢਾਈ ਦੇ ਨਹੀਂ, ਲੋਕਾਂ ਦਾ ਭਰੋਸਾ ਤੋੜਿਆ ਪਿਆ ਹਨਾ, ਤੇ ਆਪਾਂ ਚੀਜ਼ਾਂ ਦਿਖਾ ਹੀ ਦਿੰਨੇ ਆ।
ਹਾਂ, ਸਹੀ ਗੱਲ, ਨਹੀਂ ਨਹੀਂ ਸਹੀ ਗੱਲ ਆ ਬਾਈ, ਬਸ ਚਾਰੇ, ਹਾਂ ਸਹੀ ਗੱਲ ਆ ਬਾਈ। ਦੇਖੋ ਜੀ, ਬਿਲਕੁਲ ਖੀਰੀ ਵੱਛੀ ਹੈ, ਕੱਚੀ ਖੀਰੀ ਹੈ, ਐਨ ਕੋਈ ਝੂਠ ਜ਼ਬਾਨ ਵਾਲੀ ਗੱਲ ਨਹੀਂ।
ਲਓ ਜੀ, ਠੀਕ ਹੈ ਜੀ। ਹਾਂਜੀ,
ਬਾਈ ਕਹਿੰਦਾ, ਬਾਈ ਗੱਲ ਜਿਹੜੀ ਕਰਦੇ ਆ ਬਾਈ ਸੱਚੀ ਕਰਦੇ ਆ ਬਾਈ।
ਆਪਾਂ ਨੂੰ ਐ ਹੁੰਦਾ ਯਾਰ ਅਗਲਾ ਆਪਾਂ ਨੂੰ ਲਾਂਭਾ ਨਾ ਦੇ ਦੇ, ਆਪਾਂ ਲਾਂਭੇ ਤੋਂ ਡਰਦੇ ਆ ਬਈ ਯਾਰ।
ਸਹੀ ਗੱਲ ਹੈ ਜੀ। ਇਹਦੀ ਵੀ ਦੇਖੋ ਜੀ, ਦੇਖੋ ਜੀ, ਬਿਲਕੁਲ ਖੀਰੀ, ਸਹੀ ਗੱਲ ਆ ਜੀ।
ਲਓ ਜੀ, ਠੀਕ ਹੈ ਜੀ,
ਹਾਂਜੀ, ਤੇ ਤਿੰਨ ਨੰਬਰ ਦਿਖਾਓ ਜੀ। ਬਿਲਕੁਲ ਇਹ ਵੀ ਖੀਰੀ ਵੱਛੀ ਹੈ, ਸਹੀ ਗੱਲ ਹੈ।
ਠੀਕ ਹੈ ਜੀ,
ਬਹੁਤ ਸੋਹਣੇ ਬੱਚੇ ਆ, ਟੌਪ ਦੇ ਬੱਚੇ ਆ। ਤੇ ਦਿਖਾਓ ਜੀ ਇਹਦੇ ਵੀ, ਇਹ ਵੀ ਬਿਲਕੁਲ ਖੀਰੀ ਹੈ ਬਾਈ, ਸਹੀ ਗੱਲ ਹੈ ਜੀ।
ਠੀਕ ਹੈ ਜੀ।
ਜੇ ਕਿਸੇ ਵੀਰ ਭਰਾ ਨੇ ਆਨਲਾਈਨ ਸੌਦਾ ਕਰਨਾ ਹੋਵੇ ਉਹ ਵੀ ਕਰ ਸਕਦਾ, ਤੇ ਜੇ ਕਿਸੇ ਨੇ ਆ ਕੋਲੇ ਆ ਕੇ ਗੱਲ ਕਰਨੀ ਹੈ ਤੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ।
ਪਤਾ ਕੀ ਚੱਕਰ ਆ ਬਈ, ਆਪਾਂ ਕਾਸ ਤੋਂ ਦਿਖਾਏ ਆ ਹਨਾ,
ਬਾਕੀ ਬਹੁਤ ਸੋਹਣੇ ਬੱਚੇ ਆ, ਟੌਪ ਕਲਾਸ। ਇੱਕ ਨੰਬਰ ਵੱਛੀ ਹੈ ਇਹ, ਤੇ ਦੋ ਨੰਬਰ ਤੇ ਇਹ ਆ,
ਇਹ ਹੁਣ ਜਿਵੇਂ ਆਏ ਆ ਬਈ, ਆਪਾਂ ਪਤਾ ਕਾਸ ਤੋਂ ਦੰਦ ਪੱਟ ਕੇ ਦਿਖਾਏ ਆ ਯਾਰ।
ਤਿੰਨ ਨੰਬਰ ਵੀ ਪੂਰਾ ਟੌਪ ਦਾ ਬੱਚਾ।
ਅੱਜ ਕੱਲ ਵੀਡੀਓ ਤੇ ਬਾਹਲੇ ਥੋੜੇ ਝੂਠ ਫਰੇਬ ਹੋ ਰਹੇ ਆ ਹਨਾ, ਤਾਂ ਆਪਾਂ ਨੂੰ ਆਏ ਆ ਯਾਰ।
ਸਹੀ ਗੱਲ ਆ ਜੀ, ਵੀ ਲੋਕਾਂ ਦੇ ਨਾਲ ਕਿਸੇ ਗਰੀਬ ਘਰੋਂ ਬੰਦੇ ਦੇ ਨਾਲ ਫਰਾਡ ਨਾ ਹੋਵੇ ਜਿਹੜੀ।
ਹਾਂ, ਅਗਲਾ ਕੀ ਪਤਾ ਕਿਵੇਂ ਪੈਸੇ ਕਮਾ ਕੇ ਲਿਆਉਂਦਾ ਯਾਰ ਹਨਾ।
ਹਾਂ ਸਹੀ ਗੱਲ ਆ ਬਾਈ, ਕੀ ਪਤਾ ਵਿੱਚ ਕੋਈ ਕਿਸੇ ਕਿਵੇਂ ਇਕੱਠੇ ਕਰਦਾ ਪੈਸੇ, ਕਿਸੇ ਦੇ ਨਾਲ ਧੋਖਾ ਧੜੀ ਨਾ ਹੋਵੇ।
ਹਾਂ, ਆ ਵੇਖ ਹੁਣ ਬਈ, ਆਹ ਚੀਜ਼ਾਂ ਦਾ ਲੇਖੇ ਨੀ ਤੈਨੂੰ ਪਤਾ ਜਿਹੜੀ ਚੀਜ਼ ਦਾ ਮੁੱਲ ਆ।
ਧੋਖਾ ਧੜੀ ਤੋਂ ਬਾਈ ਬਚੋ, ਆਪਦੀ ਨਿਰਖ ਪਰਖ ਕਰਕੇ ਲਓ।
ਆਹ ਬੱਚੀ ਆ ਜਮਾਂ ਬੱਚਾ ਬਈ, ਜਮਾਂ ਦੁੱਧ ਵਾਲੀ ਲੂਈ ਆ ਇਹਦੀ ਬੱਚੀ ਦੀ।
ਬਾਕੀ ਬਾਈ ਦੀ ਫੁੱਲ ਗਾਰੰਟੀ ਆ। ਸਹੀ ਗੱਲ ਆ। ਨਹੀਂ ਨਹੀਂ ਬਾਈ, ਸਹੀ ਗੱਲ ਆ।
ਹਾਂ ਵੇਖੀ ਬੁੱਥੀ ਵੇਖ, ਗੁਲਾਬੀ ਬਣ।
ਕੱਚੇ ਬੱਚੇ ਆ ਬਾਈ, ਜੇ ਕਿਸੇ ਨੇ ਵਧੀਆ ਚੰਗੀ ਫੀਡ ਫੂਡ ਤੇ ਪਾਲੇ ਬਹੁਤ ਸੋਹਣੀਆਂ ਗਾਈਆਂ ਬਣਨਗੀਆਂ ਚਾਰੇ।
ਹੂੰ, ਆਹ ਦੇਖੋ ਜੀ।
ਹਾਂਜੀ, ਨਹੀਂ ਬਹੁਤ ਸੋਹਣੇ ਬੱਚੇ ਆ ਜੀ।
ਹਾਂ, ਚਾਰਾਂ ਦਾ ਆਪਾਂ ਬਈ ਮੁੱਲ ਵੀ ਹਨਾ ਜਾਇਜ਼ ਹੀ ਕਰਨਾ
ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇਹੀ, ਤੇ ਬਾਕੀ ਬਾਈ ਮੁੱਲ ਆਪਾਂ ਬਾਈ ਤੋਂ ਪੁੱਛਦੇ ਆ। ਬਾਈ ਕਹਿੰਦਾ ਵੀ ਅੱਜ ਮਾਘੀ ਦਾ ਆਫਰ ਹੀ ਲਾਉਣਾ, ਜਾਇਜ਼ ਭਾਅ ਦੇ ਦੇਣੇ ਆ। ਬਾਈ ਜੀ ਕੀ ਡਿਮਾਂਡ ਹੈ ਜੀ ਇਹਦੀ?
ਬਈ, ਆਪਾਂ ਮੁੱਲ ਕਰਾਂਗੇ ਚਾਰਾਂ ਦੇ ਹਿਸਾਬ ਨਾਲ। ਹੁਣ ਜੇ ਅਗਲਾ ਆਖੇ ਵੀ ਮੈਨੂੰ ਉਹ ਕੱਲੀ ਦੇ ਦੇ, ਆਹ ਕੱਲੀ ਦੇ ਦੇ, ਆਹ ਕੱਲੀ ਦੇ ਦੇ ਜਾਂ ਉਹ ਕੱਲੀ ਦੇ ਦੇ, ਬਈ ਕੱਲੀ ਕੱਲੀ ਦਾ ਉਹੋ ਜਿਹਾ ਹੋਊ।
ਹਾਂਜੀ, ਹਾਂ, ਫਿਰ ਕੱਲੇ ਕੱਲੇ ਦਾ ਉਹੋ ਜਿਹਾ ਹੋ ਜਾਊਗਾ। ਸਹੀ ਗੱਲ ਹੈ ਜੀ।
ਚਾਰਾਂ ਦਾ ਮੁੱਲ ਪੰਜਾਹ ਹਜ਼ਾਰ ਹੈ ਜੀ।
ਠੀਕ ਹੈ ਜੀ, ਬਿਲਕੁਲ ਪੰਜਾਹ ਹਜ਼ਾਰ ਰੁਪਈਆ ਚਾਰਾਂ ਦਾ।
ਹਾਂ, ਇਹ ਚ ਵੀ ਮਾਨ ਤਾਨ ਕਰਕੇ ਭੇਜਾਂਗੇ।
ਬਹੁਤ ਜਾਇਜ਼ ਬਾਈ ਨੇ ਰੇਟ ਮੰਗਿਆ, ਬੱਚੀਆਂ ਚਾਰਾਂ ਬੱਚੀਆਂ ਦਾ ਮੁੱਲ ਪੰਜਾਹ ਹਜ਼ਾਰ ਰੁਪਈਆ। ਬਾਕੀ ਬਾਈ ਕਹਿੰਦਾ ਜੋ ਵੀ ਬਾਈ ਫੋਨ ਲਾਊਗਾ ਤੇ ਬਾਈ ਕਹਿੰਦਾ ਆਪਾਂ ਵੱਛੀਆਂ ਦੇ ਕੇ ਤੋਰਾਂਗੇ।
ਬਾਕੀ ਬਈ ਇੱਕ ਗੱਲ ਹੋਰ ਸੀ,
ਬਾਕੀ ਘਰੇ ਆਏ ਗਏ ਦਾ ਮਾਨ ਤਾਨ ਹੋ ਜਾਊਗਾ।
ਅਗਲਾ ਕਹਿੰਦਾ ਹਨਾ ਬਈ ਪਹੁੰਚ ਬਈ ਤੁਹਾਡੀ ਹੋਊ, ਕਿਉਂਕਿ ਬਈ ਯਾਰ ਆਏ ਆ ਉਹੀ ਬਈ ਅਗਲਾ ਬੱਚਿਆਂ ਰੇਟ ਵਧਾ ਦਿੰਦਾ।
ਹਾਂਜੀ। ਹਾਂ,
ਅੱਜ ਕੱਲ ਐਂ ਤਾਂ ਹੈ ਨਹੀਂ ਬਈ ਕੋਈ ਨਹੀਂ ਹਨਾ ਬਈ ਫ੍ਰੀ ਚ ਦਿੰਦਾ ਚੀਜ਼ਾਂ।
ਸਹੀ ਗੱਲ ਆ ਬਾਈ। ਹਾਂ, ਪੱਲਿਓਂ ਪਾ ਕੇ ਤਾਂ ਬਾਈ ਕੋਈ ਨਹੀਂ ਦਿੰਦਾ, ਹੈਨਾ?
ਹਾਂ, ਆਹ ਹੁਣ ਬੱਚੇ ਇਹਨਾਂ ਮੈਂ ਪੰਜਾਹ ਮੰਗਿਆ, ਹਾਂ ਸੱਠ ਮੰਗ ਲੈਣਾ, ਕਹਿੰਦਾ ਦੋ ਸੌ ਕਿਲੋਮੀਟਰ ਫ੍ਰੀ ਆ।
ਜੇ ਕੋਈ ਪਹੁੰਚ ਕਰੂ ਤਾਂ ਫਿਰ ਉਹੋ ਜਿਹਾ ਹੋ ਜੂ। ਸਹੀ ਗੱਲ ਆ। ਦੇਖੋ ਜੀ, ਬੱਚੇ ਬਹੁਤ ਪਿਆਰੇ ਆ। ਚਾਰੇ ਬੱਚਿਆਂ ਦਾ ਬਾਈ ਨੇ ਮੰਗਿਆ ਸਿਰਫ ਮੁੱਲ ਪੰਜਾਹ ਹਜ਼ਾਰ ਰੁਪਈਆ। ਬਾਕੀ ਘਰੇ ਆਏ ਗਏ ਦਾ ਮਾਨ ਤਾਨ ਜ਼ਰੂਰ ਹੋਊਗਾ ਅੱਜ ਦੀ ਵੀਡੀਓ ਦੇ ਵਿੱਚ।
ਆਪਾਂ ਗਾਹਕ ਬਣਾਉਣ ਵਾਲਾ ਮੁੱਲ ਹੀ ਕੀਤਾ ਬਈ।
ਸਹੀ ਗੱਲ ਆ ਬਾਈ ਦਾ।
ਹਾਂਜੀ।
ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਇਹੀ, ਬਾਕੀ ਮਿਲਦੇ ਆ ਅੱਗੇ। ਧੰਨਵਾਦ ਜੀ।